ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਂਹ ਲੁਡਾਈਐ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਤੁਸੀਂ ਜੋ ਦਸਵੰਧ ਦਿੰਦੇ ਹੋ, ਉਸ ਦਸਵੰਧ ਦੇ ਨਾਲ ਹੀ ਇਹ ਸੇਵਾਵਾਂ ਹੁੰਦੀਆਂ ਹਨ। ਦਾਸ ਨੇ ਆਪ ਨੂੰ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਆਪ ਜੀ ਮੇਰੇ ਨਾਲ ਚੱਲਿਆ ਕਰੋ ਅਤੇ ਆਪ ਜੀ ਖੁਦ ਸੇਵਾ ਨਿਭਾਇਆ ਕਰੋ, ਤਾਂ ਜੋ ਅੱਜ ਇਹ ਵੀਡੀਓ ਬਣ ਰਹੀ ਹੈ, ਇਹ ਵੀਡੀਓ ਸਾਨੂੰ ਨਾ ਬਣਾਉਣੀ ਪਵੇ। ਇਹ ਸਿਰਫ ਇੱਕ ਮਜਬੂਰ ਵਸ ਹੋ ਕੇ ਸਾਨੂੰ ਵੀਡੀਓ ਬਣਾਉਣੀ ਪੈਂਦੀ ਆ। ਤੁਹਾਨੂੰ ਦੱਸਣਾ ਪੈਂਦਾ ਆ ਕਿ ਤੁਹਾਡਾ ਦਿੱਤਾ ਹੋਇਆ ਦਸਵੰਧ ਇਸ ਜਗ੍ਹਾ ਤੇ ਲੱਗ ਗਿਆ ਹੈ। ਧੀ ਦੇ ਆਨੰਦ ਕਾਰਜ ਵਾਸਤੇ ਸਾਡੇ ਕੋਲ ਪਰਿਵਾਰ ਪਹੁੰਚਿਆ ਹੈ। ਉਹਨਾਂ ਨੇ ਬੇਨਤੀ ਕੀਤੀ ਸੀ ਸਾਨੂੰ ਕਿ ਸਾਨੂੰ ਕੱਪੜਿਆਂ ਦੀ ਲੋੜ ਆ, ਕੱਪੜੇ ਬਣਾਉਣੇ ਆ ਤੇ ਸਾਨੂੰ ਪਹਿਲਾਂ ਸਮਾਨ ਦੇ ਦਿਓ। ਤੇ ਤੁਸੀਂ ਜੋ ਦਸਵੰਧ ਦਿੰਦੇ ਹੋ, ਉਸ ਦਸਵੰਧ ਵਿੱਚੋਂ 9880 ਰੁਪਏ ਦਾ ਕੱਪੜਾ ਜਿਹੜਾ ਅਸੀਂ ਇਹਨਾਂ ਨੂੰ ਦੇ ਦਿੱਤਾ ਹੈ, ਜਿਹਦੇ ਵਿੱਚ ਸਾਰੇ ਪਰਿਵਾਰ ਦੇ ਕੱਪੜੇ, ਪਿਤਾ ਜੀ ਦਾ ਸੂਟ, ਮਾਤਾ ਜੀ ਦਾ ਸੂਟ, ਭੈਣ ਦਾ, ਭਰਾ ਦਾ, ਆਨੰਦ ਕਾਰਜ ਜਿਹਦਾ ਧੀ ਦਾ ਹੈਗਾ, ਉਸ ਧੀ ਦੇ ਬਾਣੇ, ਉਹਨਾਂ ਦਾ ਕੱਪੜਾ ਅਤੇ ਉਹਨਾਂ ਦੇ ਸਿੰਘ ਸਾਹਿਬ ਦੇ ਦੋ ਬਾਣਿਆਂ ਦਾ ਕੱਪੜਾ ਅਤੇ ਇੱਕ ਵੀਰ ਵੱਲੋਂ ਹੋਰ ਕੱਪੜੇ ਦਿੱਤੇ ਗਏ ਸੀ, ਜਿਹੜੇ ਕਿ ਉਹ ਵੀ ਅਸੀਂ ਨਾਲ ਦੇ ਰਹੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਸ ਤਰ੍ਹਾਂ ਤੁਸੀਂ ਸੇਵਾ ਨਿਭਾਉਂਦੇ ਹੋ, ਇਸੇ ਤਰ੍ਹਾਂ ਜੁੜੇ ਰਹੋ ਤਾਂ ਜੋ ਸੇਵਾਵਾਂ ਚੱਲਦੀਆਂ ਰਹਿਣ। ਅਸੀਂ ਇਹਨਾਂ ਨੂੰ ਇੱਕ ਡਬਲ ਬੈੱਡ ਦੀ ਚੱਦਰ ਅਤੇ ਇੱਕ ਡਬਲ ਬੈੱਡ ਦੀ ਚੱਦਰ ਵਾਲਾ ਸੈੱਟ, ਰਜਾਈ ਦਾ ਨਾਲ ਗਿਲਾਫ, ਉਹ ਸੈੱਟ ਵੀ ਨਾਲ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸੇਵਾਵਾਂ ਹੁੰਦੀਆਂ ਰਹਿਣ ਅਤੇ ਤੁਸੀਂ ਨਾਲ ਚੱਲ ਕੇ ਖੁਦ ਸੇਵਾ ਨਿਭਾਇਆ ਕਰੋ। ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਪਰਿਵਾਰ ਦੇ ਮੈਂਬਰ ਪਹੁੰਚੇ ਆ, ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਇਹ ਚੜ੍ਹਦੀ ਕਲਾ ਵਿੱਚ ਨਾਲ ਚੱਲ ਕੇ ਸੇਵਾਵਾਂ ਆਪ ਨਿਭਾਉਣ। ਜੋ ਸਮਾਨ ਦੇ ਰਿਹਾ, ਕੁਝ ਸਮਾਨ ਮੇਰੇ ਕੋਲ ਆ, ਪਰਿਵਾਰ ਨੂੰ ਮੈਂ ਦੇ ਰਿਹਾ ਵਾਂ ਤੇ ਬਾਕੀ ਸਮਾਨ ਥੱਲੇ ਪਿਆ, ਤੁਸੀਂ ਵੇਖ ਸਕਦੇ ਜੇ। ਆ ਥੱਲੇ ਨਿਗਾਹ ਮਾਰ ਲਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।